ਕਪੂਰਥਲਾ ਦੇ ਫਗਵਾੜਾ ਜੀਟੀ ਰੋਡ ਤੇ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਬਾਣੇ ਦੇ ਵਿੱਚ ਇੱਕ ਵਿਅਕਤੀ ਮਹਿਲਾ ਦੇ ਨਾਲ ਗੱਡੀ ਦੇ ਵਿੱਚ ਸ਼ਰਾਬ ਅਤੇ ਚਿਕਨ ਦਾ ਸੇਵਨ ਕਰਦਾ ਨਜ਼ਰ ਆਇਆ ਤੇ ਮੌਕੇ ਦੇ ਉੱਤੇ ਸਿੱਖ ਜਥੇਬੰਦੀਆਂ ਨੂੰ ਸੂਚਨਾ ਦਿੱਤੀ ਗਈ ਤਾਂ ਇਹਨਾਂ ਨੂੰ ਰੰਗੇ ਹੱਥੀਂ ਕਾਬੂ ਕੀਤਾ, ਜਿਨ੍ਹਾਂ ਦਾ ਕਿ ਵੀਡੀਓ ਲਗਾਤਾਰ ਵਾਇਰਲ ਹੋਇਆ, ਜਿਸ ਦੇ ਵਿੱਚ ਭਾਰੀ ਹੰਗਾਮਾ ਸਿੱਖ ਜਥੇਬੰਦੀਆਂ ਦਾ ਇਸ ਵਿਅਕਤੀ ਦੇ ਨਾਲ ਹੋਇਆ ਜਿਸ ਨੇ ਕਿ ਬਾਣੇ ਦੇ ਵਿੱਚ ਅਜਿਹੀ ਸ਼ਰਮਨਾਕ ਕਰਤੂਤ ਕੀਤੀ ਹੈ। ਗੱਡੀ ਦੇ ਉੱਤੇ ਵੀ ਸਟਿੱਕਰ ਲੱਗਿਆ ਹੋਇਆ ਸੀ, ਪਿਸਟਲ ਅਤੇ ਕਵਰ ਚਾਕੂ ਵੀ ਬਰਾਮਦ ਹੋਇਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ।
ਆ ਲਓ ਮੈਂ ਤੁਹਾਨੂੰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦਿਖਾਉਂਦਾ ਮੈਂ ਤੈਨੂੰ, ਇੱਕ ਮਿੰਟ।
ਆ ਲਓ, ਪਰਸ ਮਿਲ ਗਿਆ ਜੀ ਤੁਹਾਨੂੰ। ਤੇ ਤੁਸੀਂ ਕਹਿੰਦੇ ਚੋਰੀ ਹੋ ਗਿਆ, ਚੋਰੀ ਕਿੱਥੇ ਹੋਇਆ? ਅੰਦਰੋਂ ਮਿਲ ਗਿਆ ਜੀ।
ਮੈਨੂੰ ਨਹੀਂ ਪਤਾ, ਆਹ ਦੇਖੋ।
ਤੇ ਹੁਣ ਅੰਦਰੋਂ ਕਿੱਦਾਂ ਮਿਲ ਗਿਆ ਜੀ?
ਬਾਬਾ ਜੀ, ਇਹ ਗੁਰਦੁਆਰਾ ਸਾਹਿਬ ਚੱਲਦਾ ਜੀ। ਹਾਂਜੀ, ਆਹ ਦੇਖੋ।
ਮਨਜੀਤ ਭਾਈ, ਆ ਦੇਖੋ ਮਾੜਾ ਜਿਹਾ।
ਉਹ ਭਾਜੀ, ਆ ਦੇਖੋ, ਫੋਨ ਵੀ ਕੋਲ ਆ ਪਰਸ ਵੀ ਕੋਲ ਆ, ਇਹ ਬੰਦਾ ਝੂਠ ਬੋਲ ਰਿਹਾ ਵਾ।
ਤੇ ਬਾਬਾ ਜੀ, ਮੋਬਾਈਲ ਵੀ ਤੁਹਾਡੇ ਕੋਲ ਹੈ, ਫਿਰ ਤੁਸੀਂ ਝੂਠ ਕਾਹਦੇ ਬੋਲਦੇ ਪਏ ਆ?
ਉਹ ਮੈਂ ਝੂਠ ਨਹੀਂ ਬੋਲਦਾ।
ਹਾਂ,
ਆ ਜੇ
ਸਰਦਾਰ ਜੀ, ਫੋਨ ਵੀ ਤੁਹਾਡੇ ਕੋਲ, ਮੋਬਾਈਲ ਵੀ ਤੁਹਾਡੇ ਕੋਲ ਆ, ਮੋਬਾਈਲ ਵੀ ਤੁਹਾਡੇ ਕੋਲ ਹੈ ਨਾ, ਮੋਬਾਈਲ ਤੁਹਾਡੇ ਕੋਲ, ਲਾਇਸੈਂਸ ਤੁਹਾਡੇ ਕੋਲ, ਸਾਰਾ ਕੁਝ ਹੈਗਾ।
ਆਹ ਦੇਖੋ, ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ ਮੇਰਾ ਲਾਇਸੈਂਸ, ਆਹ ਦੇਖੋ।
ਫਿਰ ਤੁਸੀਂ ਬਾਬਾ ਜੀ ਇਹ ਦੱਸੋ ਵੀ ਝੂਠ ਕਾਹਦੇ ਬੋਲਦੇ ਪਏ ਆ?
ਮੈਂ ਝੂਠ ਨਹੀਂ ਬੋਲਦਾ।
ਫਿਰ ਤੁਹਾਡੇ ਕੋਲ ਜੋ ਸਾਰਾ ਕੁਝ ਤੁਹਾਡੀ ਗੱਡੀ 'ਚ ਬਰਾਮਦ ਹੋ ਗਿਆ।
ਫੋਨ ਤੇ ਗੱਲ ਕਰਾਓ ਆਪਣੇ ਕਿਸੇ ਨਾਲ,
ਆਹ ਦੇਖੋ,
ਤੁਸੀਂ ਕਰਾਓ ਫੋਨ ਤੇ ਗੱਲ ਕਰਾਓ ਇਹਨਾਂ ਨਾਲ, ਕਹਿੰਦੇ ਗੱਲ, ਕਹਿੰਦੇ ਆ ਭਾਈ ਸਾਹਿਬ ਕਹਿੰਦੇ ਗੱਲ ਕਰਾਓ।
ਫੋਨ ਤੇ ਗੱਲ ਕਰਾਓ ਜਰਾ, ਫੋਨ ਤੇ ਕਰਾਓ।
ਮੇਰੀ ਐਨਕ ਟੁੱਟ ਗਈ ਇਸੇ।
ਉਹ ਦੁਬਾਰਾ ਦਿਖਾਈਓ ਜੀ, ਉਹ ਫੋਟੋ ਖਿੱਚਣੀ ਉਹਦੀ, ਦਿਖਾਓ।
ਆਹ ਲਓ,
ਭਾਈ ਮਨਜੀਤ ਭਾਈ ਫੜਿਓ ਜਰਾ
ਆ ਫੋਨ ਤੇ ਫੋਨ ਹੈ, ਗੱਲ ਕਰੋ ਇਹਦੇ ਨਾਲ।
ਮੜੇ,
ਆਹੋ, ਨੰਬਰ ਤੇ ਗੱਲ ਤਾਂ ਕਰੀਏ ਜਿੱਥੋਂ ਲਾਇਸੈਂਸ ਬਣਾਇਆ ਵਾ।
ਦਿਖਾਈਓ ਮੜਾ।
ਭਾਜੀ, ਮੈਨੂੰ ਇਹਨਾਂ ਨਾਲ ਕੋਈ ਗੱਲਬਾਤ ਨਹੀਂ,
ਆ ਤੁਹਾਡੇ ਕੋਲ ਮੋਬਾਈਲ ਨੰਬਰ ਹੈਗਾ, ਗੱਲ ਕਰਾ ਦਿਓ ਉਹਨਾਂ ਨਾਲ।
ਮੇਰੇ ਕੋਲ ਨੰਬਰ ਨਹੀਂ ਹੈ ਉਹਨਾਂ ਦਾ।
ਆ ਫੋਨ ਦੇ ਨੰਬਰ ਹੋਣਾ ਨਾ ਤੁਹਾਡੇ ਕੋਲ।
ਇਹ ਜਿਹੜੀ ਤੁਹਾਡੇ ਨਾਲ ਕੁੱਟ ਕਹਿੰਦੇ ਕੁੱਟਿਆ।
ਨਹੀਂ ਹੈ ਨੰਬਰ। ਮੈਂ ਕਿਹਾ ਯਾਰ ਨਹੀਂ ਹੈ, ਇਹ ਮੇਰੇ ਆਪਣੇ ਵਾਸਤੇ ਰੱਖਿਆ ਮੈਂ।
ਫੋਨ ਦੇ ਵਿੱਚ ਨੰਬਰ ਹੈ ਨਹੀਂ ਕਿਸੇ ਦਾ, ਤੇ ਫੇਰ ਫੋਨ ਕਾਹਲੀ ਰੱਖਿਆ ਹੈ?
ਹਾਂ, ਪਿਸਟਲ ਨਹੀਂ ਹੈਗਾ।
ਉਹ ਮੇਰਾ ਪੇਜ ਕਾ ਵੀ ਹੈ ਯਾਰ, ਪਿਸਤੌਲ ਨਹੀਂ ਹੈ। ਮੇਰਾ ਸ੍ਰੀ ਸਾਹਿਬ ਹੈ, ਮੇਰਾ ਪਿਸਟਲ ਮੇਰਾ ਇਹ।
ਫਿਰ ਤੁਸੀਂ ਬਾਬਾ ਜੀ ਉਹਦੇ ਵਿੱਚ ਗੋਲੀਆਂ ਨਾਲ ਲੱਗੀਆਂ ਹੋਈਆਂ, ਤੁਸੀਂ ਉਹਨੂੰ ਇਦਾਂ ਕਿਉਂ ਕਵਰ ਕੀਤਾ ਹੈ?
ਉਹ ਯਾਰ ਇੱਦਾਂ ਲਾ ਕੇ ਦਿੱਤੀਆਂ ਉਹਨਾਂ ਨੇ। ਇਹ ਮੇਰਾ ਪੇਜ ਕਬਜ਼ਾ ਹੈ।
ਦੇਖਣ ਨੂੰ ਤਾਂ ਪਿਸਟਲ ਹੀ ਲੱਗਦਾ,
ਦੇਖੋ ਨੂੰ ਤਾਂ ਪਿਸਟਲ ਲੱਗਦਾ, ਦੇਖੋ ਉਹਦੇ ਨਾਲ ਗੋਲੀਆਂ ਲੱਗੀਆਂ ਲੱਗਦੀਆਂ।
ਪਿਸਟਲ ਲੱਗਦਾ ਪਿਆ।
ਉਹ ਖੋਲ ਕੇ ਦੇਖ ਲਓ, ਗੋਲੀਆਂ ਨਹੀਂ ਹੈ ਭਾਈ ਇਹ।
ਭਾਜੀ। ਫਿਰ ਮੈਨੂੰ ਨਾ, ਮੇਰਾ ਸੁਨੀਤਾ।
ਵੀ ਕੀ ਨਾਂ ਤੁਹਾਡਾ ਜੀ? ਕਿਹੜੀ ਜਗ੍ਹਾ ਤੋਂ ਆਏ ਆ ਸੁੰਦਾ ਜੀ?
ਇਹ ਇੱਥੇ ਫਗਵਾੜੇ ਤੋਂ।
ਫਗਵਾੜੇ ਤੋਂ। ਤੁਹਾਨੂੰ ਜਿਹੜੇ ਗੱਡੀ 'ਚ ਬੈਠੇ ਸਰਦਾਰ ਜੀ ਕਿੱਥੋਂ ਲੈ ਕੇ ਆਏ ਆ?
ਇਹ ਬਸਰਾ ਪਹਿਲਾਂ ਤੋਂ ਮੈਨੂੰ ਚੱਕੇ ਸੀ, ਕਿਸੇ ਨੇ ਭੇਜੇ ਸੀਗੇ ਮੈਨੂੰ।
ਕਿਹਨੇ ਭੇਜਿਆ ਤੁਹਾਨੂੰ?
ਉਹ ਕੁੜੀ ਸੀਗੀ ਕੋਈ, ਜਾਣਦੇ ਸੀ, ਜਾਣ ਪਹਿਚਾਣ, ਮੰਨੂ ਮੰਨੂ ਨਾ ਉਹਨੂੰ।
ਹਾਂ ਹਾਂ, ਕਿੱਥੇ ਲੈ ਕੇ ਜਾਣੇ ਸੀ ਇਹਨਾਂ ਤੁਹਾਨੂੰ?
ਹਾਂਜੀ, ਉਹਨਾਂ ਨੇ ਭੇਜੇ ਸੀ। ਪਤਾ ਨਹੀਂ, ਮੈਨੂੰ ਨਹੀਂ ਪਤਾ।
ਹੈਂ? ਨਹੀਂ, ਤੁਹਾਨੂੰ ਜਾਣਦੇ ਸਰਦਾਰ ਜੀ?
ਨਹੀਂ, ਮੈਨੂੰ ਨਹੀਂ ਜਾਣਦੇ।
ਫਿਰ ਤੁਸੀਂ ਇਹਨਾਂ ਦੀ ਗੱਡੀ 'ਚ ਕਿੱਦਾਂ ਬੈਠੇ ਆ?
ਉਹ ਕਿਸੇ ਨੇ ਭੇਜੇ ਸੀਗੇ ਭਾਈ, ਮਜਬੂਰੀ ਨਾਲ ਮੈਂ।
ਕਾਹਦੇ ਭੇਜਿਆ ਸੀ ਤੁਹਾਨੂੰ?
ਆਇਆ ਆਇਆ ਬਾਹਰ ਆਇਆ, ਆਇਆ ਬਾਹਰ।
ਇੱਕ ਮਿੰਟ ਹਰਸ਼, ਇੱਕ ਮਿੰਟ ਹਰਸ਼ ਹੋ ਗਿਆ ਬਹੁਤ। ਆ ਜਾ ਇੱਕ ਮਿੰਟ, ਇੱਕ ਮਿੰਟ ਇੱਧਰ ਭਾਜੀ।
ਇਹਨਾਂ ਨਾਲ ਇਹ ਪਿਆਰ ਨਾਲ ਸਾਰੇ ਗੱਲ ਕਰਦੇ ਪਏ ਆ।
ਭਾਜੀ ਦਸਤਾਰ ਬੰਨੀ ਰੱਖ, ਬਾਣਾ ਵਧਾ ਦੇ।
ਯਾਰ, ਇਹ ਚ ਵੀ ਆਪਾਂ ਦੋਸ਼ੀ ਆ।
ਨਹੀਂ, ਅਸੀਂ ਨਹੀਂ ਦੋਸ਼ੀ, ਇਹ ਮਰਿਆਦਾ ਵਾ ਜੀ।
ਮਰਿਆਦਾ, ਮਰਿਆਦਾ।
ਮੁੰਡੇ ਨੇ ਉੱਧਰ ਬੇਅਦਬੀ ਕੀਤੀ ਆ, ਬਾਣਾ ਲਾਤਾ ਨਿਹੰਗ ਸੰਘਾਂ ਨੇ ਉਹਦਾ, ਠੀਕ ਆ। ਇਹ ਬਾਣੇ ਦੇ ਕਰਕੇ ਆਏ ਆਪਾਂ ਸਾਰੇ। ਉਦਾਂ ਕੋਈ ਹੁੰਦਾ ਪੀਂਦਾ, ਸਾਨੂੰ ਲੋੜ ਹੀ ਨਹੀਂ। ਉਹ ਆਪੋ ਆਪਣੇ ਕਰਮ ਹਰੇਕ ਬੰਦੇ ਦੇ।
ਮੈਂ ਲਾਤਾ ਬਾਣਾ, ਬਸ ਹੁਣ ਮੈਨੂੰ ਜਾਣ ਦੇ।
ਇੱਕ ਮਿੰਟ ਭਾਜੀ, ਇਹਨੇ ਗਾਂਹ ਜਾ ਕੇ ਫੇਰ ਪਾ ਲੈਣਾ।
ਨਹੀਂ ਬੋਲੋ ਯਾਰ।
ਇਹ ਤੋਂ ਫੜ ਲਓ, ਇਹ ਤੋਂ ਫੜ ਲਓ, ਫੜ ਲਓ। ਉਹ ਡੋਰੀ ਵੀ ਫੜਾ ਯਾਰ।
ਆ ਹੀ ਲਿਆ, ਰੱਖ ਲਓ।
ਛੱਡ ਦੇ, ਛੱਡ ਦੇ।
ਜਾਂਦਿਆਂ ਨੂੰ ਜਾ।
ਉਹ ਵੀ ਫੜਾਓ।
ਇਹਦਾ ਰੋਜ਼ ਦਾ ਹੀ ਕੰਮ ਹੋ ਗਿਆ ਜੀ।
ਉਹ ਵੀ ਫੜਾਓ।
ਇਹਦੇ ਪਿੰਡ ਚੋਂ ਮੈਂ ਪ੍ਰੈਸ ਨੂੰ ਦੱਸਣਾ ਚਾਹੁੰਦਾ ਵੀ ਇਹ ਜਿਹੜੇ ਇਹਦੇ ਪਿੰਡ ਚੋਂ ਵੈਰੀਫਾਈ ਕੀਤਾ ਗਿਆ ਵਾ, ਇਹ ਬੰਦੇ ਦਾ ਰੋਜ਼ ਦਾ ਇਹੀ ਕੰਮ ਹੋ ਗਿਆ ਵੀ ਬਾਣਾ ਪਾ ਕੇ ਸ਼ਰਾਬ ਪੀਣੀ, ਜਨਾਨੀਆਂ ਨੂੰ ਵਰਤਣਾ, ਤੇ ਇਹ ਪ੍ਰੈਸ 'ਚ ਲਾਣੀ ਹੈ ਰਿਪੋਰਟ, ਠੀਕ ਹੈ ਜੀ।
ਭਾਜੀ, ਗੱਡੀ ਚੱਕੀ।
ਹਾਂ,
ਇਹਦਾ ਕੀ ਨਾਂ ਕੀ ਹੈ ਇਹਦਾ, ਕਿਹੜੇ ਪਿੰਡ ਦਾ ਹੈ?
ਸੁਰਿੰਦਰ ਸਿੰਘ ਆ ਜੀ, ਮੱਗੋ ਪੱਟੀ ਕਹਿੰਦਾ, ਮਾਲਪੁਰ ਦੇ ਕੋਲ ਪਿੰਡ ਆਪਣਾ ਦੱਸਦਾ ਵਾ। ਕੁੱਦਾ ਕਹਿੰਦਾ ਮੈਂ ਇੰਗਲੈਂਡ ਤੋਂ ਆ ਪਿੱਛੋਂ। ਗੁਰਦੁਆਰਾ ਵੀ ਆਪਣਾ, ਪ੍ਰਬੰਧ ਵੀ ਆਪਣਾ ਵਾ, ਕੋਈ ਉੱਚੇ ਕੋਈ ਮੈਂਬਰ ਨਹੀਂ ਹੈਗਾ, ਕੋਈ ਕੁਝ ਨਹੀਂ ਹੈਗਾ, ਅਯਾਸ਼ੀ ਆ ਬਸ।
ਹੁਣ ਇਹਨੂੰ ਕੀ ਸਜ਼ਾ ਦਿੱਤੀ ਇਹਨੂੰ?
ਬਾਬਾ ਜੀ, ਇਹ ਗਲਤ ਹੈ, ਜਾਸੀ ਬਿਲਕੁਲ ਨਹੀਂ ਹੈ।
ਇਹਨੂੰ ਕੀ ਅਯਾਸ਼ੀ ਆ ਜੀ?
ਨਹੀਂ, ਸੌਰੀ, ਬਿਲਕੁਲ ਗਲਤ ਹੈ ਇਹ।
ਇਹ ਅਯਾਸ਼ੀ ਆ ਜੀ। ਹੈ
ਫਿਰ ਹੋਰ ਕੀ ਕਰਦੇ ਬਾਬਾ ਜੀ ਤੁਸੀਂ?
ਤੁਸੀਂ ਮਾਰੇ
ਭਾਜੀ, ਇਹਨੂੰ ਕਿਹੜੀ ਸਜ਼ਾ?
ਆ ਲੰਡਨ ਦੇ ਬੰਦੇ ਆਏ, ਦੱਸੋ ਗੱਲ ਕਰੋ।
ਕਿੱਥੇ ਰਹਿੰਦੇ ਆ?
South East, South East, Woolwich, Woolwich.
ਕਿਹੜੇ ਗੁਰਦੁਆਰੇ?
ਵੁਲਿਚ।
ਕਿਹੜੇ ਗੁਰਦੁਆਰੇ? ਗੁਰਦੁਆਰੇ ਨਾ ਕਿਹੜੀ Post code?
ਸਿੰਘ ਸਭਾ ਗੁਰਦੁਆਰਾ ਸਾਹਿਬ। ਹੈ SC 18।
ਪੋਸਟ ਕੋਡ? ਹਾਂਜੀ।
SC 18।
ਬਾਕੀ ਦੇ ਅੱਖਰ?
ਬਾਕੀ ਦਾ ਨਹੀਂ ਮੈਨੂੰ ਪਤਾ।
ਤੇ ਤੂੰ ਗੁਰਦੁਆਰੇ ਕਿੱਧਰ ਰਹਿੰਦੇ, ਤੈਨੂੰ ਪੋਸਟ ਕੋਡ ਹੀ ਨਹੀਂ ਪਤਾ ਤੇਰਾ?
ਯਾਰ, SC 18, Mason Hill, Woolwich.
Post code?
ਮੈਨੂੰ ਪੋਸਟ ਕੋਡ ਦਾ ਨਹੀਂ ਪਤਾ। SC 18 ਹੈ ਬਸ, ਮੈਨੂੰ ਇੰਨਾ ਪਤਾ।
ਉੱਥੇ ਕੀ ਹੈ? ਮੈਂ
ਭਾਜੀ ਇਹਨਾਂ
ਹਲੋ, ਮੇਰੀ ਚਾਬੀ।
ਦਰਅਸਲ ਇੱਕ ਵਿਅਕਤੀ ਜੋ ਕਿ ਬਾਣੇ ਦੇ ਵਿੱਚ ਸੀ ਅਤੇ ਉਹ ਗੱਡੀ ਦੇ ਵਿੱਚ ਇੱਕ ਮਹਿਲਾ ਦੇ ਨਾਲ ਬੈਠਾ ਸੀ ਅਤੇ ਉਹ ਚਿਕਨ ਅਤੇ ਸ਼ਰਾਬ ਦਾ ਸੇਵਨ ਕਰ ਰਿਹਾ ਸੀ, ਤੇ ਜਦੋਂ ਲੋਕਾਂ ਨੇ ਦੇਖਿਆ ਤਾਂ ਇਸ ਦਾ ਤੁਰੰਤ ਉਹਨਾਂ ਨੇ ਸੂਚਨਾ ਦਿੰਦੇ ਹੋਏ ਸਿੱਖ ਜਥੇਬੰਦੀਆਂ ਨੂੰ ਫੋਨ ਕੀਤਾ, ਤਾਂ ਫੋਨ ਕਰਦੇ ਹੋਏ ਸਿੱਖ ਜਥੇਬੰਦੀ ਆਗੂ ਪਹੁੰਚੇ, ਜਿਨ੍ਹਾਂ ਨੇ ਮੀਡੀਆ ਦੇ ਨਾਲ ਗੱਲਬਾਤ ਕੀਤੀ।
ਅੱਜ ਸਾਨੂੰ ਇੱਕ ਇੱਥੇ ਫੋਨ ਆਇਆ ਸੀ ਕਿਸੇ ਦਾ ਕਿ ਨੀਟਾ ਜਿਹੜਾ ਚਿਕਨ ਵਾਲਾ, ਉਹਦੇ ਸਾਹਮਣੇ ਕੋਈ ਸਿੰਘ ਜਿਹੜੇ ਬਾਣੇ ਪਾ ਕੇ ਸ਼ਸਤਰ ਰੱਖ ਕੇ ਸਾਰੇ ਉਹ ਆਪਣੇ ਗੱਡੀ ਦੇ ਵਿੱਚ ਬੈਠ ਕੇ ਸ਼ਰਾਬ ਬੀਅਰ ਵਗੈਰਾ ਪੀ ਰਹੇ। ਨਾਲ ਨਾਲ ਉਹਦੇ ਜਦੋਂ ਅਸੀਂ ਇੱਥੇ ਪਹੁੰਚੇ ਆ ਤੇ ਇਹਨਾਂ ਦੇ ਨਾਲ ਇਹ ਇੱਥੇ ਪੀ ਰਹੇ ਸੀ ਬੀਅਰ, ਨਾਲ ਚਿਕਨ ਚੁਕਨ ਖਾ ਰਹੇ ਸੀ। ਇਹਨਾਂ ਨਾਲ ਇੱਕ ਆ ਜਿਹੜੀ ਆ ਲੇਡੀਜ਼ ਹੈ ਵੀ ਇਹਨਾਂ ਦੇ ਨਾਲ ਸੀਗੀ, ਇਹ ਉਪਰੀ ਹੈ। ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਆ ਕੇ ਤਾਂ ਇਹਨਾਂ ਨੇ ਆ ਕਿਰਪਾਨਾਂ ਕੱਢ ਲਈਆਂ, ਸ਼ਸਤਰ ਸਾਡੇ ਨਾਲ ਸਾਨੂੰ ਪਏ ਇੱਥੇ ਆ ਕੇ ਤੁਸੀਂ ਕਿੱਦਾਂ ਹੈਗਾ?
ਤੁਹਾਡੇ ਨਾਲ ਹਾਸਾ ਪਾਈ ਹੋਏ।
ਹਾਂਜੀ,
ਇੱਕ ਮਿੰਟ ਜੀ, ਤੁਸੀਂ ਬੋਲੋ ਨਾ ਜੀ।
ਤੁਹਾਡੇ ਕੋਲ ਬਾਅਦ ਚੋਂ ਪੁੱਛਿਆ ਜਾਊਗਾ ਜਿਹੜੀ ਗੱਲ।
ਜਦੋਂ ਮੈਂ ਪੁੱਛਿਆ ਬਾਅਦ ਚੋਂ ਜਨਾਨੀ ਜਦੋਂ ਪੁੱਛਿਆ ਗਿਆ ਵੀ ਤੂੰ ਕੌਣ ਆ, ਕਹਿੰਦੀ ਮੈਂ ਇਹਦੀ ਕੁਛ ਨਹੀਂ ਲੱਗਦੀ, ਮੈਨੂੰ ਇਹਨੇ ਬਸਰਾ ਪੈਲੇਸ ਦੇ ਬਾਹਰੋਂ ਚੱਕਿਆ ਵਾ। ਇਹ ਕਹਿੰਦਾ ਜੀ ਮੈਂ ਹੋਟਲਾਂ 'ਚ ਠਹਿਰਦਾ ਵਾਂ, ਇਹਨੇ ਜਨਾਨੀ ਨੂੰ ਰਾਤ ਨੂੰ ਮੈਂ ਵਰਤਣਾ ਸੀਗਾ, ਤਾਂ ਕਰਕੇ ਇਹ ਬਾਣੇ ਦੀ ਲਾਜ ਲਾਉਂਦੇ ਪਏ ਆ। ਤਰਨਾ ਦਲ ਦਾ ਇਹਨਾਂ ਨੇ ਮੋਹਰੇ ਲਿਖਾਇਆ ਹੋਇਆ। ਇਹਨਾਂ ਕੋਲ ਜਿਹੜਾ ਲਾਇਸੈਂਸ ਮਿਲਿਆ ਵਾ ਰੇਲਵੇ ਵਾਲਾ, ਉਹ ਮੇਜਰ ਸਿੰਘ ਸੋਢੀ ਵਾਲਾ ਮਿਲਿਆ, ਬਾਬਾ ਮੇਜਰ ਸਿੰਘ ਸੋਢੀ ਦਾ ਲਾਇਸੈਂਸ ਬਣਿਆ ਹੋਇਆ ਵਾ।
ਤੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਤੇ ਜਿਹੜੇ ਸਮੂਹ ਪੰਥ ਦਲਾਂ ਨੂੰ ਬੇਨਤੀ ਕਰਦੇ ਹਾਂ ਕਿ ਅਜਿਹੇ ਬੰਦਿਆਂ ਨੂੰ ਆਪਣੇ ਲਾਇਸੈਂਸ ਨਾ ਦਿੱਤੇ ਹਨ ਜਿਹੜੇ ਤੁਹਾਡੇ ਲਾਜ ਲਗਵਾਉਂਦੇ ਆ, ਸ਼ਰਾਬਾਂ ਪੀਂਦੇ ਸੜਕਾਂ ਤੇ ਖੜ ਕੇ। ਇਹ ਪੂਰੇ ਬਾਣੇ ਤੇ ਲਾਜ ਲਾ ਰਿਹਾ ਇਹ ਬੰਦਾ ਜੀ।
ਬਾਈ ਜੀ, ਇਹ ਤੇ ਆਪ ਵੀ ਮੰਨ ਗਏ ਵੀ ਇਹਨਾਂ ਨੇ ਮੈਂ ਬੀਅਰ ਪੀਤੀ ਹੈ, ਆਪ ਵੀ ਮੰਨ ਗਏ ਆ।
ਮੰਨ ਗਿਆ ਜੀ, ਮੰਨ
ਹਾਂ, ਇਹ ਗਲਤੀ ਮੰਨਦੇ ਪਏ ਆ।
ਪੁੱਛੋ ਇਹ ਫਗਵਾੜੇ ਕੋਥਣਾ ਰੋਡ ਤੋਂ, ਕੋਥਣਾ ਰੋਡ ਤੋਂ।
ਮੇਰੀ ਬੇਨਤੀ ਸੁਣਿਓ। ਮੇਰੀ ਬੇਨਤੀ ਸੁਣਿਓ, ਮੇਰੀ ਬੇਨਤੀ ਸੁਣਿਓ। ਮੈਂ ਮੈਂ ਇਸ ਚੀਜ਼ ਦੀ
ਸੱਚ ਦੱਸ, ਸੱਚ। ਉਧਰ ਸੱਚ ਦੱਸ ਕੀ ਹੋਇਆ ਵਾ।
ਤੁਸੀਂ ਬਾਬਾ ਇੱਕ ਲੇਡੀਜ਼ ਨੂੰ ਨਾਲ ਲੈ ਕੇ ਆਏ ਆ, ਇਹ ਕਦ ਲੈ ਕੇ ਆਏ ਸੀ?
ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਜਿਹੜੇ ਇੱਕ ਲੇਡੀਜ਼ ਤੁਹਾਡੇ ਨਾਲ ਹੈ, ਖੇਮਾ ਮੰਗਦੇ ਤੁਸੀਂ, ਲੇਡੀਜ਼ ਤੁਹਾਡੇ ਨਾਲ ਹੈ, ਕਿੱਥੋਂ ਲੈ ਕੇ ਆਏ? ਇਹ ਕਿੱਥੋਂ ਲੈ
ਹੈ ਕੌਣ ਆ ਲੇਡੀਜ਼, ਹੈ ਕੌਣ ਆ?
ਇਹ ਸਾਡੇ ਜੀ ਜਾਣ ਪਛਾਣ ਦੇ ਰਿਸ਼ਤੇਦਾਰ।
ਨਹੀਂ, ਉਹਨੇ ਕਹਤਾ ਮੈਨੂੰ ਪੈਸਿਆਂ ਦੇ ਲੈ ਕੇ ਆਂਦੀ, ਮੇਰਾ ਪੈਸੇ ਲੈ ਕੇ ਆਏ ਆ।
ਇਹ ਮੈਨੂੰ ਨਹੀਂ ਪਤਾ ਇਸ ਗੱਲ ਦਾ ਮੈਂ।
ਨਹੀਂ, ਤੁਹਾਡੀ ਗੱਡੀ 'ਚ ਬੈਠੀ ਆ, ਉਹ ਕਹਿੰਦੀ ਮੈਂ ਚਿਕਨ ਖਾਦਾ, ਤੁਸੀਂ ਸ਼ਰਾਬ ਪੀਤੀ ਆ।
ਮੇਰੀ ਬੇਨਤੀ ਸੁਣੋ।
ਤੁਹਾਡੇ ਨਾਲ
ਮੈਂ ਇਸ ਚੀਜ਼ ਦੀ ਖਿਮਾ ਮੰਗਦਾ, ਜੋ ਮੈਂ ਕੀਤਾ ਮੈਂ ਗਲਤ ਕੀਤਾ।
ਨਹੀਂ, ਖਿਮਾ ਮੰਗਦੀ ਕਾਹਦੇ ਆ?
ਔਰ ਮੈਂ ਮੇਰੀ ਮੈਂ ਇਸ ਚੀਜ਼ ਦੀ ਖਿਮਾ ਮੰਗਦਾ।
ਕੀਤਾ ਕੋਈ ਨਹੀਂ ਫਿਰ।
ਨਹੀਂ, ਖੇਮਾ ਕਾਹਦੀ ਮੰਗਦੇ ਤੁਸੀਂ?
ਮੈਂ ਜਿਹੜੀ ਬੀਰ ਪੀਤੀ ਆ।
ਹਾਂ, ਬੀਅਰ ਪੀਤੀ ਜਿਹੜੀ।
ਮੈਂ ਦੇਖੋ, ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਗਲੇ ਛਕਣ ਦਾ। ਠੀਕ ਹੈ ਜੀ।
ਚੱਲ ਜਾ ਹੁਣ।
ਤੇ ਇੱਕ ਵਿੱਕੀ ਬਾਈ।
ਸੋ ਦੱਸ ਦੇ ਕਿ ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਪਹੁੰਚਿਆ, ਜਿਨ੍ਹਾਂ ਦੇ ਵੱਲੋਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।